ਮੈਂ ਤੇ ਤਾਂ ਰੋਨਾ ਫਿਰਦਾ ਦਿਨੇ ਰਾਤ ਵੀ ਅਹੀਂ ਜੁੜ ਗਏ ਮੜੀਆਂ ਨਾ, ਮੁਰਦਿਆਂ ਨੂੰ ਮੰਨਦੇ ਫਿਰਦੇ ਸਿੱਖ ਹੋ ਗਏ। ਤੇ ਇੱਕ ਪੀਰ, ਜੇ ਪੀਰ ਹੀ ਵੇਖਣਾ ਤੇ ਪੀਰ ਬੁੱਧੂ ਸ਼ਾਹ ਵੇਖੋ, ਜਿਹਦੇ ਦੋ ਤਿੰਨ ਪੁੱਤ ਕੌਮ ਲਈ ਕੁਰਬਾਨ ਹੋਏ ਹੋਣ ਤੇ ਮਹਾਰਾਜ ਦੀ ਪੈਂਦ ਵਾਲੇ ਬੰਨੇ ਬਹਿ ਕੇ ਰੋ ਕੇ ਕਹਿੰਦਾ, ਬਾਜਾਂ ਵਾਲਿਆ ਮੈਨੂੰ ਕੰਘਾ ਤੇ ਦਸਤਾਰ ਦੇ ਦੇ। ਆਖੋ ਸਤਨਾਮ। ਕਦੇ ਇਤਿਹਾਸ ਵੇਖੋ, ਸਾਈਂ ਮੀਆਂ ਮੀਰ ਜੀ ਵੱਡਾ ਪੀਰ ਹੈ ਉੱਚ ਦਾ, ਜਿਹਨੂੰ ਦੁਨੀਆ ਪੂਜਦੀ, ਤੇ ਉਹ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਚਰਨਾਂ 'ਚ ਆ ਕੇ ਹਰਿਮੰਦਰ ਸਾਹਿਬ ਪੂਜਦਾ ਚਰਨ। ਬੋਲੋ ਸਤਨਾਮ। ਸਾਨੂੰ ਕਿੱਦਣ ਸਮਝ ਆਊਗੀ? ਚਲੋ ਮੰਨ ਲਓ, ਗੁੱਸਾ ਨਾ ਕਰਿਓ, ਇੱਕ ਸਮੁੱਚੀ ਗੱਲ ਹੈ, ਸੱਚ ਕੌੜਾ। ਮੰਨ ਲਓ ਕੋਈ ਪੀਰ ਫਕੀਰ ਦੀ ਜਗ੍ਹਾ, ਤੁਸੀਂ ਹਾਂ 'ਚ ਜਵਾਬ ਦੇਣਾ ਜਾਂ ਨਾ 'ਚ, ਜੇ ਮੈਂ ਗਲਤ ਹੋਇਆ ਸਜ਼ਾ ਦੇ ਦਿਓ। ਮੰਨ ਲਓ ਮੈਂ ਮੰਨ ਲਿਆ ਇੱਕ ਪੀਰ ਦੀ ਜਗ੍ਹਾ ਏ, ਤੇ ਉਹ ਪੀਰ ਉੱਥੇ ਬਹਿ ਕੇ ਦਿਨੇ ਰਾਤ ਕੀ ਕਰਦਾ ਰਿਹਾ? ਬੰਦਗੀ ਕਰਦਾ ਰਿਹਾ ਨਾ, ਅੱਲਾ ਅੱਲਾ। ਤੇ ਤੁਸੀਂ ਉਗਰਾਹੀ ਕਰਕੇ ਇਕੱਠੀ ਤੇ ਉੱਥੇ ਕਲਾਕਾਰ ਲਾਤਾ। ਦੱਸੋ ਪੀਰ ਤੁਹਾਡੇ ਤੋਂ ਸੁਖੀ ਕਿ ਦੁਖੀ ਹੈ? ਸੋਚਣ ਵਾਲੀ ਗੱਲ ਹੈ ਨਾ। ਇੱਕ ਪੀਰ ਆਪਣੀ ਦਰਗਾਹ ਦੇ ਉੱਤੇ ਬਹਿ ਕੇ ਬੰਦਗੀ ਕਰਦਾ ਰਿਹਾ ਵੇ ਅੱਲਾ ਅੱਲਾ ਦੀ, ਤੇ ਤੁਸੀਂ ਚੁੱਕ ਕੇ ਉੱਥੇ ਦੁਗਾਣਾ ਜੋੜੀ ਲਾ ਦੋ, ਤੇ ਉਹ ਵੀ ਤੇ ਸਾਡੀ ਜਾਨ ਨੂੰ ਰੋਂਦੇ ਹੋਣੇ ਵੀ ਆ ਕਿੱਥੋਂ ਲੈ ਆਂਦੇ ਇਕੱਠੇ ਕਰਕੇ, ਵੀ ਅਸੀਂ ਤੇ ਰੱਬ ਰੱਬ ਕਰਦੇ ਰਹੇ, ਸਾਨੂੰ ਗਾਣੇ ਸੁਣਾਈ ਜਾਂਦੇ। ਆਖੋ ਸਤਨਾਮ। ਕਿੱਡੀ ਸੋਚਣ ਵਾਲੀ ਗੱਲ ਹੈ।